ਵੈਸੇ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿ ਰਹੇ ਨੇ ਕਿ ਮੈਨੂੰ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚੋਂ ਅਤੇ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਫੋਨ ਆ ਰਿਹਾ ਹੈ ਕਿ ਜੋ ਤੁਸੀਂ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਨ ਮੰਤਰੀ Bikram Majithia ਦੇ ਵਿਰੁੱਧ, ਅਸੀਂ ਉਸ ਦੀ ਪ੍ਰਸ਼ੰਸਾ ਕਰਦੇ ਹਾਂ, ਅਸੀਂ ਤੁਹਾਡੀ ਸ਼ਲਾਘਾ ਕਰਦੇ ਹਾਂ, ਇਹ ਕੰਮ ਤਾਂ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਸਬੂਤ ਹੀ ਸਾਡੇ ਹੱਥੇ ਹੁਣ ਲੱਗੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਬੜਾ ਵੱਡਾ ਦਾਅਵਾ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਠੋਕ ਕੇ ਰੱਖ ਦਿੱਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਨ ਮੰਤਰੀ Bikram Majithia ਨੂੰ। ਟੋਕਰਾ ਭਰਿਆ ਪਿਆ ਹੈ ਸਬੂਤਾਂ ਦਾ। ਉਹਨਾਂ ਕਿਹਾ ਟੋਕਰਾ ਇਹ ਪੇਸ਼ ਕੀਤਾ ਜਾਵੇਗਾ। ਅੱਜ ਪੇਸ਼ੀ ਹੈ Bikram Majithia ਦੀ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ। ਤੀਜੀ ਵਾਰ Bikram Majithia ਦੀ 14 ਦਿਨ ਦੀ ਨਿਆਂਇਕ ਹਿਰਾਸਤ ਜਿਹੜੀ ਵਧੀ ਹੈ ਤੇ ਦੂਸਰੇ ਪਾਸੇ ਕੱਲ ਇਵਨ ਦੋ ਚੂੜੀ ਕੱਸ ਦਿੱਤੀ Bikram Majithia ਦੀ, Bikram Majithia ਦੇ ਜੀਜੇ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਕੱਲ ਸੁਖਬੀਰ ਸਿੰਘ ਬਾਦਲ ਮੁਲਾਕਾਤ ਕਰਨਾ ਚਾਹੁੰਦੇ ਸੀ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ Bikram Majithia ਦੇ ਨਾਲ, ਲੇਕਿਨ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਲਾਕਾਤ ਰੋਕ ਦਿੱਤੀ ਗਈ, ਮੁਲਾਕਾਤ ਨਹੀਂ ਕਰਨ ਦਿੱਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪਤਾ ਸੀ ਕਿ 6 ਤਰੀਕ ਨੂੰ ਪੇਸ਼ੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ Bikram Majithia ਦੀ। Bikram Majithia ਦੀ ਮੁਸ਼ਕਲਾਂ ਇਸ ਪੱਧਰ ਵੱਧ ਜਾਣਗੀਆਂ, ਇਹ ਤਾਂ ਕਦੇ ਸੁਪਨੇ ਦੇ ਵਿੱਚ ਵੀ ਮਜੀਠੀਆ ਨੇ ਨਹੀਂ ਸੋਚਿਆ ਹੋਵੇਗਾ, ਕਿਉਂਕਿ ਸੁਪਰ ਸੀਐਮ ਸੀ, ਪੁੱਠੇ ਸਿੱਧੇ ਹੱਥ ਮਾਰ ਕੇ ਪੈਸਾ ਇਕੱਠਾ ਕੀਤਾ ਗਿਆ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਜਿਹੜੇ ਲੋਕਾਂ ਨੇ ਪੰਜਾਬ ਦੀ ਜਵਾਨੀ ਖਤਮ ਕੀਤੀ ਹੈ, ਜਿਹੜੇ ਲੋਕਾਂ ਨੇ ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ, ਮੌਤ ਦੇ ਸੱਥਰ ਵਿਛੇ ਨੇ ਉਹਨਾਂ ਦੇ ਘਰ ਦੇ ਵਿੱਚ, ਉਹਨਾਂ ਨੂੰ ਨਾ ਤੇ ਗਾਰਲਿਕ ਬ੍ਰੈਡ ਮਿਲੇਗਾ, ਨਾ ਉਹਨਾਂ ਨੂੰ ਪਾਸਤਾ ਮਿਲੇਗਾ, ਉਹਨਾਂ ਨੂੰ ਤਾਂ ਮਿਲੇਗੀ ਬੈਂਗਣਾਂ ਵਾਲੀ ਤਰੀ, ਤੇ ਨਾ ਸਿਰਹਾਣਾ ਤੇ ਨਾ ਵੀਆਈਪੀ ਜਾਂ ਟਰੀਟ ਕੀਤੇ ਜਾਵੇਗਾ, ਵੀ ਕੋਈ ਵੀ ਵੀਆਈਪੀ ਸਹੂਲਤ ਨਹੀਂ ਦਿੱਤੀ ਜਾਵੇਗੀ Bikram Majithia ਨੂੰ। ਮਾਰ ਕੇ ਲੋਕਾਂ ਦੇ ਹਜ਼ਾਰਾਂ ਪੁੱਤਰ ਤੇ ਤੁਸੀਂ ਬ੍ਰੈਡ, ਤੁਸੀਂ ਗਾਰਲਿਕ, ਤੁਸੀਂ ਪਾਸਤੇ ਮੰਗਦੇ ਹੋ, ਅਜਿਹਾ ਨਹੀਂ, ਤੁਸੀਂ ਕੋਈ ਨਾਨਕਿਆਂ ਤੇ ਨਹੀਂ ਆਏ। ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਸਾਡੇ ਹੌਸਲੇ ਬੁਲੰਦ ਨੇ, ਅਸੀਂ ਹਵਾ ਦੇ ਵਿੱਚ ਤੀਰ ਨਹੀਂ ਮਾਰਦੇ, ਅਸੀਂ ਜੋ ਕੁਝ ਸਬੂਤ ਵਿਜੀਲੈਂਸ ਅਤੇ ਵਿਜੀਲੈਂਸ ਦੇ ਅਧਿਕਾਰੀਆਂ ਦੇ ਕੋਲ ਹੱਥ ਆਏ ਨੇ, ਉਹਨਾਂ ਦਾ ਟੋਕਰਾ ਭਰਿਆ ਪਿਆ ਹੈ। ਉਹ ਸਬੂਤ ਕਾਫੀ ਨੇ ਲੰਮਾ ਸਮਾਂ ਸਜ਼ਾ ਦਿਵਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ। ਕੀ ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਵਿਅੰਗ ਜਾਂ ਜੁਮਲੇਬਾਜ਼ੀ ਕੀਤੀ ਜਾ ਰਹੀ ਹੈ Bikram Majithia ਦੇ ਵਿਰੁੱਧ? ਕਿਉਂਕਿ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਮਹੇਸ਼ ਇੰਦਰ ਗਰੇਵਾਲ, ਸਿਕੰਦਰ ਸਿੰਘ ਮਲੂਕਾ ਹੋਣਾਂ ਨੇ Bikram Majithia ਦੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਜੇਲ੍ਹ ਦੇ ਬਾਹਰਲੇ ਗੇਟ ਤੋਂ ਵਾਪਸ ਮੋੜ ਦਿੱਤਾ ਗਿਆ। ਕੱਲ੍ਹ ਸੁਖਬੀਰ ਸਿੰਘ ਬਾਦਲ ਨੂੰ ਵੀ ਮੋੜ ਦਿੱਤਾ ਗਿਆ, ਕਿਉਂਕਿ ਸੱਤਾ ਦੇ ਵਿੱਚ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann। ਤੇ ਸ਼ਾਇਦ ਹੁਣ ਪਤਾ ਲੱਗ ਗਿਆ ਹੋਵੇਗਾ Bikram Majithia ਨੂੰ ਅਤੇ ਸੁਖਬੀਰ ਸਿੰਘ ਬਾਦਲ ਨੂੰ ਕਿ ਮੁੱਖ ਮੰਤਰੀ ਦੀ ਪਾਵਰ ਸ਼ਕਤੀ ਕੀ ਹੁੰਦੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵੀ ਪਤਾ ਲੱਗ ਗਿਆ ਹੋਵੇਗਾ ਤੇ ਮਹੇਸ਼ ਇੰਦਰ ਗਰੇਵਾਲ ਅਤੇ ਸਿਕੰਦਰ ਸਿੰਘ ਮਲੂਕਾ ਨੂੰ, ਜਿਨ੍ਹਾਂ ਨੂੰ ਗੇਟ ਦੇ ਸਾਹਮਣੇ ਹੀ ਮੋੜ ਦਿੱਤਾ ਗਿਆ ਕਿ ਤੁਸੀਂ Bikram Majithia ਨੂੰ ਨਹੀਂ ਮਿਲ ਸਕਦੇ, ਕਿਉਂਕਿ ਉਸ ਦੇ ਉੱਤੇ ਇਲਜ਼ਾਮ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ, ਉਹ ਵੀ 540 ਕਰੋੜ ਰੁਪਏ। ਇਹ ਤਾਂ ਅਕਸਰ ਹੀ ਸੁਖਬੀਰ ਸਿੰਘ ਬਾਦਲ ਵੀ ਹਰ ਸਟੇਜ ਤੇ ਕਹਿੰਦੇ ਰਹੇ ਨੇ ਕਿ 5000 ਕਰੋੜ ਰੁਪਏ ਦੀ ਇਨਵੈਸਟਮੈਂਟ ਹੈ Bikram Majithia ਦੀ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ। ਉਹ 5000 ਕਰੋੜ ਰੁਪਏ ਆਇਆ ਕਿੱਥੋਂ, ਇਕੱਠਾ ਕਿਵੇਂ ਕੀਤਾ ਗਿਆ? ਨਸ਼ਾ ਤਸਕਰੀ ਤਾਂ ਨਹੀਂ ਕੀਤੀ ਗਈ? ਕਿਉਂਕਿ ਜਿਸ ਤਰ੍ਹਾਂ ਬੋਨੀ ਅਜਨਾਲਾ ਨੇ ਕਿਹਾ ਹੈ, ਸੱਤਾ ਤੇ ਪਿੰਦੀ ਜੋ ਇੰਟਰਨੈਸ਼ਨਲ ਡਰੱਗ ਤਸਕਰ ਨੇ, ਉਹ Bikram Majithia ਦੇ ਘਰ ਸੌਂਦੇ ਸੀ, Bikram Majithia ਦੇ ਘਰ ਉਹ ਖਾਣਾ ਖਾਂਦੇ ਸੀ, Bikram Majithia ਉਹਨਾਂ ਨੂੰ ਪਨਾਹ ਦਿੰਦਾ ਸੀ ਅਤੇ Bikram Majithia ਵੱਲੋਂ ਉਹਨਾਂ ਨੂੰ ਪੰਜਾਬ ਦਾ ਸਰਕਾਰੀ ਹੈਲੀਕਾਪਟਰ ਮੁਹੱਈਆ ਕਰਵਾਇਆ ਜਾਂਦਾ ਸੀ, ਗੁਜਰਾਤ ਤੋਂ ਪੰਜਾਬ, ਪੰਜਾਬ ਤੋਂ ਗੁਜਰਾਤ, ਤੇ ਦੂਸਰੇ ਪਾਸੇ ਸਰਕਾਰੀ ਗੱਡੀਆਂ, ਸਰਕਾਰੀ ਸਿਕਿਉਰਿਟੀ ਵੀ ਦਿੱਤੀ ਜਾਂਦੀ ਸੀ। ਈਵਨ ਦੋ ਇਹ ਵੀ ਦੱਸਿਆ ਜਾਂਦਾ ਹੈ ਜਿਹੜੇ ਪਿੰਦੀ ਵਰਗੇ ਹੈਗੇ ਨੇ, ਉਹ ਓਨੀ ਦੇਰ ਤੱਕ ਮਿਲ ਨਹੀਂ ਸਕਦੇ ਸੀ Bikram Majithia ਨੂੰ ਜਿੰਨੀ ਦੇਰ ਤੱਕ ਉਹਨਾਂ ਵੱਲੋਂ ਹਰੀ ਝੰਡੀ ਨਹੀਂ ਹੁੰਦੀ ਸੀ, ਤੇ ਸ਼ਾਮ ਨੂੰ ਸ਼ਰਾਬਾਂ ਕਬਾਬਾਂ ਦੇ ਨਸ਼ੇ ਕੀਤੇ ਜਾਂਦੇ ਸੀ ਤੇ ਦੋ ਤਿੰਨ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਉਹਨਾਂ ਦੀ ਆਓ ਭਗਤ ਕਰਦੇ ਸੀ। ਸ਼ਾਮ ਨੂੰ ਕਿਹੜੇ ਹੋਟਲ ਵਿੱਚ ਜਾਣਾ ਹੈ, ਕਿਹੜੇ ਵਿਲੇ ਦੇ ਵਿੱਚ ਬੈਠਣਾ ਹੈ, ਘਰ ਦੇ ਵਿੱਚ ਮਹਿਫਲ ਲਾਉਣੀ ਹੈ, ਇਸ ਦੇ ਸਾਰੇ ਖੁਲਾਸੇ ਜਿਹੜੇ ਨੇ ਬੋਨੀ ਅਜਨਾਲਾ, ਤਲਬੀਰ ਗਿੱਲ, ਉਸ ਤੋਂ ਬਾਅਦ ਬਿੱਟੂ ਔਲਖ। ਜੇ ਗੱਲ ਕਰੀਏ ਚਾਰ ਪ੍ਰਾਈਵੇਟ ਗਵਾਹ ਨੇ ਜਿਹੜੇ ਖਾਸਮ ਖਾਸ ਸੀ ਜਦੋਂ ਤੂਤੀ ਬੋਲਦੀ ਸੀ Bikram Majithia ਦੀ 2003 ਦੇ ਵਿੱਚ, 2-3 ਦੇ ਵਿੱਚ, ਤੇ ਦੂਸਰੇ ਪਾਸੇ ਇਹਨਾਂ ਨੇ ਹੀ ਮੰਜੀ ਠੋਕੀ ਹੈ। ਇਹ ਹੀ ਅੱਜ ਵਿਰੋਧ ਕਰਕੇ ਠੋਕ ਕੇ ਗਵਾਹੀਆਂ ਦੇ ਰਹੇ ਨੇ Bikram Majithia ਦੇ ਵਿਰੁੱਧ। ਦੋ ਸਰਕਾਰੀ ਗਵਾਹ ਨੇ, ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਅਤੇ ਪੰਜਾਬ ਦੇ ਸਾਬਕਾ ਡੀਜੀਪੀ ਸਰਦਾਰ ਚਟੋਪਾਧਿਆਏ, ਉਹਨਾਂ ਦੀਆਂ ਗਵਾਹੀਆਂ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿ ਰਹੇ ਨੇ ਕਿ ਕਾਫੀ ਨੇ ਲੰਮਾ ਸਮਾਂ ਜੇਲ੍ਹ ਭੇਜਣ ਵਾਸਤੇ Bikram Majithia ਨੂੰ। ਲੇਕਿਨ Bikram Majithia ਕੀ ਕਹਿ ਰਿਹਾ ਹੈ? ਉਹ ਕਹਿੰਦਾ ਹੈ, ਮੈਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚੋਂ ਹਰੀ ਝੰਡੀ ਮਿਲੀ ਹੋਈ ਹੈ, ਮੈਨੂੰ ਕਲੀਨ ਚਿੱਟ ਮਿਲੀ ਹੈ ਦੇਸ਼ ਦੀ ਮਾਨਯੋਗ ਅਦਾਲਤ ਸੁਪਰੀਮ ਕੋਰਟ ਵੱਲੋਂ। ਮੈਂ ਬੇਕਸੂਰ ਹਾਂ, ਮੈਂ ਕਸੂਰਵਾਰ ਮੈਂ ਬੇਕਸੂਰ ਹਾਂ, ਮੈਂ ਨਿਰਦੋਸ਼ ਹਾਂ। ਮੈਨੂੰ ਜਾਣ ਬੁੱਝ ਕੇ ਬਦਲਾਖੋਰੀ ਦੀ ਰਾਜਨੀਤੀ ਕਰਕੇ, ਰੰਜਿਸ਼ ਦੀ ਰਾਜਨੀਤੀ ਕਰਕੇ ਮੈਨੂੰ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਆਪਣੇ ਜਾਲ ਦੇ ਵਿੱਚ ਫਸਾ ਲਿਆ ਹੈ। ਇਹੀ ਗੱਲ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਕਹਿ ਰਹੀ ਹੈ। ਲੇਕਿਨ ਜਿੰਨਾ ਵਿਰੋਧ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਪੰਜਾਬ ਸਰਕਾਰ ਦਾ Bikram Majithia ਨੂੰ ਲੈ ਕੇ ਕਰਨਾ ਚਾਹੀਦਾ ਸੀ, ਪੰਜਾਬ ਸਰਕਾਰ ਦਾ ਓਨਾ ਵਿਰੋਧ ਕੀਤਾ ਨਹੀਂ ਗਿਆ। ਨਾ ਕੋਈ ਕਾਨਫਰੰਸ, ਨਾ ਕੋਈ ਧਰਨਾ Bikram Majithia ਦੇ ਵਿਰੋਧ ਵਿੱਚ। ਨਾ ਸੁਖਬੀਰ ਸਿੰਘ ਬਾਦਲ, ਨਾ ਬੀਬਾ ਹਰਸਿਮਰਤ ਕੌਰ ਬਾਦਲ, ਨਾ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਸਾਰੇ ਦੇ ਸਾਰੇ ਚੁੱਪ ਕਿਉਂ ਨੇ? ਮੁਲਾਕਾਤ ਜ਼ਰੂਰ ਇੱਕ ਵਾਰ ਕਰਨ ਗਏ ਸੀ, ਲੇਕਿਨ ਉਹ ਰੋਕ ਦਿੱਤੀ ਗਈ। ਲੇਕਿਨ ਕਿਉਂ ਰੋਸ ਪ੍ਰਦਰਸ਼ਨ ਨਹੀਂ ਕੀਤਾ ਗਿਆ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਡੰਡੇ ਦਾ ਡਰ ਹੈ। ਅੱਜ ਪੇਸ਼ੀ ਹੈ, ਅੱਜ ਪੇਸ਼ੀ ਦੇ ਵਿੱਚ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ। ਕੌਣ ਗਲਤ ਹੈ, ਕੌਣ ਸਹੀ ਹੈ।